ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਊ ਵਾਲਾ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਜੈਤੋ ਤੋਂ ਬਾਜੇਖਾਨੇ ਵਾਲੀ ਸੜਕ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਹੈ। ਜੈਤੋ ਵੀ ਨੇੜੇ ਹੈ, ਬਾਜਾਖਾਨਾ ਵੀ ਬਹੁਤਾ ਦੂਰ ਨਹੀਂ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦਾ। ਇੱਥੇ ਬਹੁਤ ਵੀਡੀਓ ਬਣਾਈਆਂ ਤੇ ਹਰ ਵਾਰ ਬਹੁਤ ਸੋਹਣੀਆਂ ਗਾਵਾਂ ਦਿਖਾਈਆਂ ਇੱਥੋਂ, ਕਿਉਂਕਿ ਐਚ ਐਫ ਨਸਲ ਦੀਆਂ ਵਹਿੜਾਂ ਵਿਕਰੀ ਵਾਲੀਆਂ ਇੱਥੇ ਮੌਜੂਦ ਰਹਿੰਦੀਆਂ। ਅੱਜ ਨਗ ਟੋਟਲ ਦੋ ਸੀਗੇ ਜਿਹੜੇ ਤੁਹਾਨੂੰ ਦਿਖਾਉਣੇ ਸੀ, ਪਰ ਥੋੜਾ ਕੈਮਰਾ ਮਾਰ ਦਿੰਦਾ ਮੈਂ ਇੱਥੇ ਖੜਿਆਂ ਤੋਂ ਹੀ। ਸਾਹਮਣੇ ਗਾਂ ਦੇਖੋ ਵੱਡੇ ਕੱਦ ਕਾਠ ਦੀ, ਤਾਜੀ ਸੂਈ ਵੀ ਇੱਕ ਫਾਰਮ ਵਾਲੀ ਵਹਿੜ ਹੈ। ਇੱਕ ਤਾਂ ਹਰਪ੍ਰੀਤ ਆਪ ਇੱਥੇ ਹੈ ਨਹੀਂ, ਕਿਉਂਕਿ ਇਹਨੂੰ ਥੋੜਾ ਜਿਹਾ ਤੋਰਨਾ ਹਜੇ ਹੁਣ ਰੱਸਾ ਪਾਇਆ ਤਾਂ ਇੱਕ ਦੋ ਦਿਨ ਲਊਗੀ ਸਹੀ ਤੁਰਨ ਦੇ ਵਿੱਚ। ਤੇ ਦੂਜਾ ਇਹ ਸੂਈ ਸੀ ਤੇ ਇਹਦੀ ਜੇਰ ਪੈਣ ਵਾਸਤੇ ਇਹਨੂੰ ਖਾਲੀ ਕਰਤਾ ਸੀਗਾ ਵੀ ਇਹ ਸੌਖੀ ਬੈਠ ਜੂਗੀ, ਕਿਉਂਕਿ ਕੱਲ ਦੀ ਇਹ ਸ਼ਾਇਦ ਸੂਈ ਵੀ ਹੈ। ਸੋ ਉਹਦੇ ਕਰਕੇ ਇਹ ਬਿਲਕੁਲ ਖਾਲੀ ਹੈ। ਹੁਣ ਹਵਾਨਾ ਹਾਲਾਂਕਿ ਚੰਗਾ, ਡਿਟੇਲ ਇਹਦੇ ਬਾਰੇ ਤੁਸੀਂ ਹਰਪ੍ਰੀਤ ਤੋਂ ਪੁੱਛ ਲਓਗੇ, ਪਰ ਮੈਂ ਅੱਜ ਦੀ ਵੀਡੀਓ ਤੁਹਾਨੂੰ ਇੱਕ ਹੀ ਵੈੜ ਦਿਖਾਊਂਗਾ। ਬਹੁਤ ਸੋਹਣੀ ਵੱਛੀ ਸਾਹਮਣੇ ਖੜੀ ਹੈ ਦੋਸਤੋ, ਆਪਾਂ ਡਿਟੇਲ ਅੰਕਲ ਜੀ ਹੋਰਾਂ ਤੋਂ ਪੁੱਛਾਂਗੇ, ਸੋ ਜਿਹਨੂੰ ਪਸੰਦ ਆ ਜੂਗੀ ਉਹ ਵੀਰ ਤਸੱਲੀ ਕਰ ਸਕਦਾ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਥਣ ਹਵਾਨਾ ਅੱਗੋਂ ਪਿਛਾਂਹ ਤੱਕ ਬੜਾ ਕਮਾਲ ਦਾ। ਦੂਜੀ ਗੱਲ ਇਹਦਾ ਰੰਗ ਰੂਪ ਤੇ ਇਹਦੀ ਬਰੀਡ ਕੁਆਲਿਟੀ ਬੜੀ ਚੰਗੀ ਹੈ। ਆਓ ਬਾਈ ਤੋਂ, ਅੰਕਲ ਜੀ ਹੋਰਾਂ ਤੋਂ ਜਾਣਕਾਰੀ ਲਵਾਂਗੇ। ਹਰਪ੍ਰੀਤ ਨਾਲ ਤੁਸੀਂ ਗੱਲ ਸਿੱਧੀ ਕਰ ਲਓਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੰਕਲ ਜੀ, ਨਾਮ ਆਪਣਾ ਦੱਸਿਓ ਜੀ।
ਜਸਕਰਨ ਸਿੰਘ ਜੀ।
ਠੀਕ ਹੈ ਅੰਕਲ ਜੀ, ਹਰਪ੍ਰੀਤ ਇਸ ਟਾਈਮ ਨਹੀਂ ਹੈ ਘਰੇ, ਗਿਆ ਹੋਇਆ ਬਾਹਰ, ਠੀਕ ਹੈ।
ਗਾਈਆਂ ਵੇਖਣ ਗਿਆ ਜੀ।
ਜਿਹੜੀ ਪਰਲੇ ਪਾਸੇ ਵੈੜ ਆਪਾਂ ਵੈਸੇ ਉਹ ਦਿਖਾ ਨਹੀਂ ਰਹੇ ਤੋਰ ਕੇ, ਉਹ ਕਿੰਨਵਾਂ ਕਿੰਨੇ ਕੁ ਦਿਨ ਹੋ ਗਏ ਉਹਨੂੰ ਸੂਈ ਨੂੰ?
ਉਹ ਰਾਤ ਹੀ ਸੂਈ ਹੈ ਜੀ।
ਰਾਤ ਹੀ ਸੂਈ ਹੈ।
ਹਾਂਜੀ।
ਹੁਣ ਤਾਂ ਫਿਰ ਚੋਈ ਵੀ ਆਪਾਂ ਨਹੀਂ ਤੋਰ ਕੇ ਦਿਖਾਉਂਦੇ।
ਹਾਂਜੀ ਹਾਂਜੀ।
ਜਿਹੜੀ ਅੱਜ ਇਹ ਹੁਣ ਵੈੜ ਦਿਖਾਉਣੀ ਹੈ, ਇਹਦਾ ਸੂਆ ਕਿੰਨਵਾਂ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ। ਇਹ ਦਿਨ ਕਿੰਨੇ ਲਊਗੀ ਅੰਦਾਜ਼ਾ?
ਦਿਨ ਪੰਜ ਚਾਰ ਲਊ ਜੀ।
ਠੀਕ ਹੈ। ਦੰਦੋਂ ਹਰਪ੍ਰੀਤ ਨੇ ਦੱਸਿਆ ਕਿਵੇਂ ਹੈ ਇਹ?
ਖੀਰੀ ਹੈ ਜੀ।
ਦੰਦੋਂ ਖੀਰੀ ਹੈ।
ਹਾਂਜੀ।
ਤੋਰ ਕੇ ਇਹਨੂੰ ਆਪਾਂ।
ਹਾਂਜੀ।
ਸੋ ਦੋਸਤੋ ਦੰਦੋਂ ਇਹ ਹਰਪ੍ਰੀਤ ਨੇ ਦੱਸਿਆ ਵੀ ਖੀਰੀ ਹੈ, ਬਾਕੀ ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਦੰਦ ਦੇਖ ਲੂਗਾ ਆ ਕੇ। ਅਸੀਂ ਡਿਟੇਲ ਜਿਹੜੀ ਹਰਪ੍ਰੀਤ ਤੋਂ ਪੁੱਛੀ ਉਹ ਤੁਹਾਨੂੰ ਦੱਸ ਰਹੇ ਹਾਂ। ਸੂਆ ਪਹਿਲਾ ਹੈ, ਢਾਂਚਾ ਬਹੁਤ ਸੋਹਣਾ ਦੋਸਤੋ ਇਹਦਾ, ਤੇ ਹਵਾਨਾ ਅੱਗੋਂ ਪਿਛਾਂਹ ਤੱਕ ਤੁਸੀਂ ਦੇਖਿਓ ਕਾਫੀ ਚੰਗਾ ਹਵਾਨਾ ਹੈ। ਜਿਹੜੇ ਰੰਗ ਰੂਪ ਹੁੰਦਾ ਉਹ ਪਸ਼ੂ ਦੀ ਸੁੰਦਰਤਾ 'ਚ ਵਾਧਾ ਕਰਦਾ ਹੈ। ਬਰੀਡ ਕੁਆਲਿਟੀ ਹਾਲਾਂਕਿ ਰੰਗਾਂ ਤੇ ਨਹੀਂ ਹੈ, ਪਰ ਜਿਹੜਾ ਰੰਗ ਸੋਹਣਾ ਆ ਜਾਂਦਾ ਪਸ਼ੂ ਦਾ ਤੇ ਉਹ ਨਾਲ ਉਹਦੇ 'ਚ ਬਿਊਟੀ ਵੀ ਆ ਜਾਂਦੀ ਹੈ। ਸੋ ਇਹ ਬਰੀਡ ਪਲੱਸ ਬਿਊਟੀ, ਦੁੱਧ ਤੇ ਸੋਹਣੀ ਵੈੜ ਤੁਸੀਂ ਦੇਖ ਸਕਦੇ ਹੋ। ਦੁੱਧ ਵੀ ਇਹਨੇ ਚੰਗਾ ਦੇਣਾ ਹੈ, ਪਹਿਲਣ, ਪਰ ਹਵਾਨਾ ਬਹੁਤ ਵੱਡਾ ਤਿਆਰ ਹੈ। ਰੋਕਿਓ ਮਾੜਾ ਜਿਹਾ ਇੱਥੇ ਕੋਈ। ਸੋ ਅਗਾੜੀ ਨੋਟ ਕਰਿਓ ਦੋਸਤੋ, ਪਿਛਾਂਹ ਨੂੰ ਹਵਾਨਾ ਦੇਖਿਓ, ਪੁੜਿਆਂ ਦੀ ਚੌੜਾਈ ਜਾਂ ਲੰਬਾਈ, ਜਿਹੜੇ ਲੰਬੇ ਪੁੜੇ ਪਿਛਾਂਹ ਨੂੰ ਉਹ ਤੁਸੀਂ ਦੇਖ ਸਕਦੇ ਹੋ। ਹਵਾਨਾ ਇੱਥੋਂ ਹੁਣ ਤੁਸੀਂ ਦੇਖ ਲਿਆ, ਕੱਲਾ ਪਿੱਛੇ ਨੂੰ ਨਹੀਂ ਅੱਗੇ ਨੂੰ ਵੀ ਸਟਾਰਟਿੰਗ ਧੁੰਨੀ ਕੋਲੋਂ ਹੁੰਦੀ ਹੈ। ਸੋ ਇਹ ਵੈੜ ਦੇਖੋ ਤੁਸੀਂ, ਜਿਹਨੂੰ ਪਸੰਦ ਆਊ। ਇਸ ਸਾਈਡ ਤੋਂ ਵੀ ਹਵਾਨਾ ਦੇਖ ਸਕਦੇ ਹੋ, ਬਿਲਕੁਲ ਇੱਕੋ ਜਿਹਾ ਨਜ਼ਰ ਆਉਂਦਾ। ਲਿਆਓ ਜੀ, ਘੁਮਾ ਲਓ ਇੱਥੇ, ਗੇੜਾ ਕਢਾਈਏ ਆਪਾਂ। ਬਿਊਟੀ ਦੇਖਿਓ ਦੋਸਤੋ, ਫੇਸ ਤੋਂ ਵੀ ਸੋਹਣੀ ਵੈੜ, ਐਚ ਐਫ ਨਸਲ। ਅੱਗੋਂ ਕਰਕੇ ਫੇਰ ਆਏ ਨੂੰ ਮੋੜ ਲਿਓ ਅੰਕਲ। ਸੋ ਇੱਕ ਹੀ ਨਗ ਦਿਖਾਉਣਾ ਹੈ, ਪਰ ਬਹੁਤ ਸੋਹਣੀ ਵੈੜ ਤੁਸੀਂ ਸਾਹਮਣੇ ਦੇਖ ਸਕਦੇ ਹੋ। ਰੇਟ ਫੋਨ ਤੇ ਆ ਦੋਸਤੋ, ਕਾਲ ਕਰ ਲਿਓ ਤੁਸੀਂ, ਬਾਈ ਦੇ ਨਾਲ ਗੱਲਬਾਤ ਹੋ ਜੂਗੀ ਤੁਹਾਨੂੰ ਤੇ ਉਹ ਵੀਰ ਤੁਹਾਨੂੰ ਇਹਦੀ ਜਿਹੜੀ ਡਿਮਾਂਡ ਰੱਖਦਾ, ਰੇਟ ਜਿਹੜਾ ਰੱਖਦਾ, ਉਹ ਤੁਹਾਨੂੰ ਦੱਸ ਦੂਗਾ। ਸੋ ਹਵਾਨਾ ਫੇਰ ਦੇਖ ਲਓ, ਚੰਗੇ ਕੱਦ ਕਾਠ ਦੀ ਹੈ। ਬਾਕੀ ਥਣ ਜਿਹੜੇ ਆ ਉਹ ਬਹੁਤ ਸੋਹਣਾ ਸਾਈਜ਼ ਰਹੂਗਾ, ਕਿਉਂਕਿ ਬਰੀਡ ਚੰਗੀ ਹੈ ਤਾਂ ਸਾਈਜ਼ ਐਚ ਐਫ ਦੇ ਥਣਾਂ ਦਾ ਛੋਟਾ ਹੁੰਦਾ, ਤਾਂ ਉਸੇ ਤਰ੍ਹਾਂ ਤੁਹਾਨੂੰ ਥਣ ਦਿਸੂ, ਪਰ ਬਿੱਥੀ ਥਣਾਂ ਦੇ ਵਿੱਚ ਫੁੱਲ ਹੈ। ਲੈ ਚਲੋ ਜੀ ਬੰਦ। ਸੋ ਦੂਜੀ ਵੈੜ ਦੋਸਤੋ ਚੋਈ ਵੀ ਹੈ ਤੇ ਖਾਲੀ ਪਸ਼ੂ ਦਿਖਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ, ਥੱਲੋਂ ਪਸ਼ੂ ਹਵਾਨਾ ਭਰਿਆ ਹੋਵੇ ਤਾਂ ਗਾਹਕ ਨੂੰ ਸਮਝ ਆਉਂਦੀ ਹੈ।
ਦੂਜਾ ਸੂਆ ਉਹ ਵੀ ਜੀ।
ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਵੈੜ ਤੁਹਾਨੂੰ ਮੈਂ ਇੱਕ ਹੀ ਦਿਖਾਉਣੀ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।